ਸ਼੍ਰੀ ਵਾਹਿਗੁਰੂ ਸਾਹਿਬ ਜੀਉ ਚੋ ਪਈ ਸਾਹਿਬ ਇੱਕ ਓ ਅੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬੂ ਬਾਇ ਬੇਨ ਤੇ ਚੋ ਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇਛਾ ਤਾ ਚਰਨ ਮੰਨ ਰਹੇ ਹਮਾਰਾ ਆਪਣਾ ਜਾਨਖ ਰੂਪਤ ਪਾਰਾ ਹਮਰੇ ਦੁਸ਼ਟ ਸਭ ਦੁਮ ਕਾਬ ਹੋ ਆਪ ਹਾਦੈ ਮਹਮ ਚਾਬ ਹੋ ਸੋ ਖੇਵਸੈ ਮੋਰੋ ਪਰਵਾਰਾ ਸੇਵ ਸਿਖ ਸਬੈ ਕਰਤਾਰਾ ਮੋਰ ਅਛਾ ਨਜ ਕਰਦੇ ਕਰੀਏ ਸਾ ਬਨਨ ਖਵਾ ਸੰਗਰਗੈ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੇ ਰਹੇ ਪਿਆਸਾ ਤਮਹਿ ਸਾਡ ਕੇ ਅਵਰਨਾ ਤਾ ਹੂੰ ਜੋ ਬਰਚਾ ਹੂੰ ਸੋ ਤੁਮ ਤੇ ਪਾਉ ਸੇਵ ਸਿਖ ਹਮਾਰੇ ਤਾਰੀ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪਾ ਹਾਥ ਦੇ ਮੁਝੇ ਵਰਗੇ ਮਨਨ ਕਾਲ ਕਾ ਅਤਿ ਰਾਸ਼ਨ ਵਰਯੇ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਤੋਜ ਕਰਿਓ ਰੱਛਾ ਰਾਖ ਲਿਓ ਮਨਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ دیر ਬੰਦ ਦਸਨ ਗੇ ਹੰਤਾ ਨਮੋ ਹੋ ਪੂਰੇ ਚਤੁਰਦਸ਼ ਗੰਤਾ ਕਾਲ ਪਾਏ ਬਰਮਾ ਬਖਤਰਾ ਕਾਲ ਪਾਏ ਸੋਜੇ ਉਤਰਾ ਕਾਲ ਪਾਏ ਕ੍ਰਿਪਾ ਸ੍ਰੀ ਨਰਗਸਾ ਸਾਲ ਕਾਲ ਕਾ ਕੀ ਆਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਬੇਜ ਰਾਜ ਪਰਮਾ ਜੋਥਿਓ ਜਮਨ ਕਾਲ ਸਾਰੇ ਲੋਕ ਸੁਵਾਰ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਿਨਾਇਓ ਦੇਵਦਾਤ ਜਚ ਨਵ ਜਾਇਓ ਆਦ ਅੰਤ ਏਕ ਔਤਾਰਾ ਸੋਏ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਜਿਸ ਹੇਕ ਹਮਾਰੇ ਸਗਲ ਪ੍ਰਜਾ ਅਨ ਆਪ ਸਵਾਰੀ ਸੇਵਕਨ ਕਾ ਸੇਗੁਣ ਸੁਖ ਦੇਉ ਸਤਨਨ ਕਾ ਪਨਮੋ ਬਦਕੇਉ ਕੜਕੜ ਕੇ ਅੰਦਰ ਕੀ ਜਾਣਤ ਭਲੇ ਬਰੇਕੀ ਪੀਰ ਵਿਸ਼ਾਨਤ ਚੀਤੇ ਤੇ ਅਜਨਸਥੂਲ ਸਪਰਿ ਕਿਰਪਾ ਦ੍ਰਿਸ਼ਟ ਕਰ ਫੁੱਲ ਸ਼ਾਂਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਵਿਸ਼ਾਨ ਕੜਕੜ ਕੇ ਪੜ ਪੜ ਕੇ ਜਾਣੈ ਜਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਉ ਦੇਹ ਅਪਾਰ ਜਬ ਆਕ ਰਖ ਕਰਤ ਹੋ ਕਮ ਹੂੰ ਤਮੈ ਮਲਤ ਦੇਹ ਤਲ ਸਮ ਹੂੰ ਜੇ ਤੇ ਬਦਨ ਸ੍ਰਿਸ਼ਟ ਸਵ ਉਤਾਰੈ ਆਪ ਆਪਨੇ ਬੋਜ ਉਚਾਰੈ ਤੁਮ ਸਭ ਹੀ ਤੇ ਰਹੈ ਨਿਰਾਲਮ ਜਾਨਦ ਬੇਦ ਅਪੇਦ ਅਰ ਆਲਮ ਨਿਰੰਕਾਰ ਨਿਰਵਿਕਾ ਨਿਰਲੰਭ ਆਦਾਨੀਲ ਅਨਾਦ ਸੰਭ ਤਾ ਕਾ ਮਨੁ ਚਾਰਦ ਪੇਦਾਂ ਜਾ ਕੋ ਪੇਵ ਨਾ ਪਾਵਤ ਪੇਦਾਂ ਤਾ ਕੋ ਕਰਪਾ ਹਨ ਨਮਾਨਤ ਮਹਾ ਮੂੜ ਹੈ ਅਗਜ ਭੇਜ ਨਾ ਜਾਣਤ ਮਹਾ ਦੇਵ ਕੋ ਕਹਿ ਜਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੇ ਉਦਹ ਹੈ ਜੀਤੇ ਵਰਣਦ ਪਿਨ ਪਿਨ ਤੁਹ ਹੈ ਤੇਤੇ ਤੁਮਰਾ ਲਖਾ ਨਾ ਜੈ ਬਸਰਾ ਕਹਿ ਬੁੱਧ ਸਜਾ ਪ੍ਰਥਮ ਸੰਸਾਰਾ ਇਕ ਰੂਪ ਨੂਸ ਰੋਕਾ ਰੰਗ ਪਿਉਰਾ ਕਿਹੇ ਭੂਪਾ ਅੰਡਾ ਜੇ ਰਸੇ ਤੇ ਕੀ ਨੀਦ ਵਿਖਾਨ ਬਹੁ ਰਾਜ ਦੇਨੀ ਕਾਹ ਪੁੱਤ ਰਾਜਾ ਹਵੇ ਬੈਠਾ ਕਹੋ ਸੁਣ ਪਿਉ ਸੰਗ ਰਖੇਠਾ ਸਗਦੇ ਸ੍ਰਿਸ਼ਟ ਦਿਖਾਇਆ ਚੰਪਵ ਆਜ ਗਾ ਸਰੂਪ ਸਵੈਮ ਭਵ ਅਵਰਛਾ ਮੇਰੇ ਨਮ ਕਰੋ ਸਿੱਖ ਵਾਰ ਸਿੱਖ ਸੰਗ ਰੋ ਦੁਸ਼ਟ ਤੇਠ ਵਤਰ ਪਤ ਸਗਲ ਮਲੇਸ਼ ਕਰੋ ਰਣ ਘਾਤਾ ਜੇ ਤੁਝ ਦਰ ਸ਼ਰਣੀ ਪਰਿਨ ਕੈ ਦੁਸ਼ਟ ਦੁਗਤ ਹਵੇ ਮਰੇ ਹੋਰ ਅਜਨ ਪਗ ਪਰੇ ਤਿਹਾਰੇ ਇਨ ਕੈ ਤਉ ਸੰਕਟ ਸਭ ਟਾਰੇ ਜੋ ਕਲ ਕੋਗ ਬਾਰਤ ਆਇ ਹੈ 타ਕੇ ਕਾਲ ਨਿਕਟ ਨਹਿ ਹੋਰ ਅਚਾ ਹੋਏ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਰਿਤ ਕਾਲ ਕ੍ਰਿਪਾ ਦ੍ਰਿਸ਼ਟ ਜਨ ਜਾਹੇ ਨਿਰਭੋਤ ਆਕੇ ਤਾਪ ਤਨਖ ਮੋ ਹਰ ਹੋ ਰਿਦ ਸਿਧ ਕਰਮੋ ਸਭ ਹੋਏ ਦੁਸ਼ਟ ਆਛ ਸਕੈ ਨਾ ਕੋਈ ਇਕ ਬਾਰ ਜਨਤ ਮੈ ਸਮਹਾਰਾ ਆਕਾਲ ਪਾਸ ਤੇ ਤਾਹੇ ਬਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਹਤੇ ਰਹਾ ਕਰਨ ਗੇਤ ਮੈ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰ ਮੋਹ ਹੋ ਸਹਾਈ ਦੁਸ਼ਟ ਦਵਤੇ ਲਹ ਬਚਾਈ ਹਰਣ ਗੇਤ ਮੈਂ ਸ਼ਰਨ ਤੇ ਹਾਰੇ ਆਪ ਹਾਥ ਦੈਲ ਹੋ ਬਾਰੇ ਸਰਵ ਠੋਰ ਮੋਹ ਹੋ ਸਹਾਈ ਦੁਸ਼ਟ ਦਵਤੇ ਲਹ ਬਚਾਈ ਕਿਰਪਾ ਕਰੇ ਹਮਰਜਗ ਮਤਾ ਗਰੰਧ ਕਰਾ ਪੂਰਨ ਸਵਰਾਤਾ ਕਿਲੇ ਵਿਗਸਾਲ ਦੇਹ ਕੋ ਹਰਤਾ ਦੁਖ ਦੋਖਿਨ ਆਕਾਸ਼ੈ ਕਰਤਾ ਸ਼੍ਰੀਆ ਤੁਜ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਤਿਤਕਲ ਮਨ ਬਾਚਨ ਫਲ ਪਾਵੈ ਸੋਈ ਦੁਖ ਨੰ ਦਿਸੈ ਬਿ ਆਵਤ ਕੋ ਵੀ ਅਡਲ ਸੁਣਾ ਗੁੰਗਜੋ ਜਾ ਸੁਰਤਨਾ ਪਾਵੈ ਸੁਣਾ ਮੂੜ ਜਤ ਲਾਇ ਚਤੁਰਤਾ ਆਵੈ ਦੁਖ ਦਰਦ ਪਾਉ ਨਿਕਟ ਨਾ ਤਿੰਨ ਦਰਕੇ ਰਹੈ ਹੋ ਜੋਇ ਆ ਕੇ ਇਕ ਬਾਰ ਚਉਪਾਈ ਕੋ ਕਹੈ ਚਉਪਾਈ ਸੰਬਤ ਸਤਿ ਰਹੈ ਸੈ ਸਪਣੀ ਜੈ ਅਰਧ ਸੈਸ ਫੁਨਤੀਨ ਕਹਿਜੈ ਭਾਦਰ ਸੁਦੇਸ਼ਟਮੀ ਰਪਾਰਾ ਤੀਰਸੂਦਰਵ ਗ੍ਰੰਥ ਸੁਧਾਰਾ ਸਵਈਆ ਵਾਹੀ ਗਹੇ ਜੋ ਤੇ ਤੁਮਰੇ ਤਪ ਤੇ ਗੁਮਾਖ ਦਰ ਨਹੀਂ ਆਦੇਉ RAM ਰਹੇ ਬ੍ਰਹਾਨੁ ਕਰਾਨ ਅਨੇਕ ਹੈ ਮਨੇ ਗਨਾ ਮਾਨਿਉ ਸਿਮਰੇ ਸਾਸਤਰ ਵੇਦ ਸਬੈ ਬੂਪੀਦ ਕਹੇ ਹਮੇਕ ਨਾ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੇ ਕਰ ਮੈਂ ਨਾ ਕਹਿਉ ਸ਼ਬਦ ਤੋਹਿ ਬਖਾਨਿਉ ਦੁਹਰਾ ਸਗਲ ਦਵਾਰ ਕੋ ਸਾੜਕੈ ਅਗੇ ਹੋ ਤੁਹਾਰੋ ਦਵਾਰ ਵਾਹਿ ਗਹੇ ਕੇ ਲਾਜ ਅਸ ਗੋਬਿੰਦਾਸ ਤਹਾਰ ਸਗਲ ਦਵਾਰ ਗੋ ਛੜਕੈ ਇਹੋ ਤਹਾਰੋ ਦਵਾਰ ਵਾਹਿ ਗਹੇ ਕੇ ਲਾਜ ਅਸ ਗੋਬਿੰਦਾਸ ਤਹਾਰ ਰਾਮ ਕਲੇ ਮਹਲਾਤੀ ਜਾਨਾ ਦੇਖ ਓਵੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੇ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸਿਤੇ ਮਨਵਦੀਆ ਵਦਨਿਆ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਨ ਆਇਆ ਸ਼ਬਦ ਓਤਾਂ ਗਾਵ ਹੋ ਹਰੀ ਕੇਰਾ ਮਨ ਜਿਨੇ ਵਸਾਇ ਕਹਿ ਨਾਨਕ ਨੰਦ ਹੋਆ ਸਤਗੁਰੂ ਮੈਂ ਪਾਇਆ ਏ ਮਨ ਮੇਰਿਆ ਦੂਸਰ ਰਹੋ ਹਰਿ ਨਾਲੇ ਹਰਿ ਨਾਨਾ ਰਹੋ ਤੂ ਮਨ ਮੇਰੇ ਦੂ ਸਭ ਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾਗ ਨਾਸਮ੍ਰਤ ਸੁਆਮੀ ਸੋਖ ਯਮਨ ਅਵਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਕੀ ਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਛ ਹੈ ਜਿਸ ਦੇਸ ਪਾਵੇ ਸਦਾ ਸਿਵ ਸ਼ਲਾਹਾ ਤੇਰੇ ਨਾਮ ਨਮਸਾਵੈ ਨਾਮ ਜਿਨ ਕੇ ਮਨੋਸ਼ਯਾ ਆਵਜੇ ਸਉਦਕ ਨੇਰੇ ਕਹੇ ਨਾਨਕ ਸਤੇ ਸਾਹਿਬ ਆਕਿਆ ਨਾਹੀ ਕਰਤੇ ਰਹਿ ਸਾਚਾ ਨਾ ਮੇਰਾ ਧਾਰੂ ਸਾਧਨਾ ਧਰਮੀ ਨਾਨਕ ਖਾ ਸਭ ਗਵਾਜਾ ਕਰਿ ਸ਼ਾਸ ਸੁਖੁ ਨੈ ਉਸਿਆ ਜਨੀ ਇਛਾ ਸਾਪ ਜਾਈਆ ਸਾਖ ਰੁਪਾਨ ਗਿਤਾ ਗਰਬਿਟ ਹੋ ਜੇ ਸੋ ਦੀਆਂ ਉੜਿਆਇਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਰੋਪਿਆਰੋ ਸੱਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਦੇ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਗੱਲਾਂ ਜਿਤ ਕਰ ਤਾਰੀਆਂ ਪਾਂਚੇ ਦੂਤ ਦਵਤ ਕਿਤੇ ਕਾਲ ਗੰਢਿ ਮਾਰਿਆ ਤੁਰਖ ਨਾ ਪਾਇਆ ਤਦਨਖਾ ਸੇ ਨਾਮ ਹਰਖੇ ਲਾਗੇ ਕਹੇ ਨਾਨਕ ਅਸੂ ਹੁਆ ਇਦਕਰ ਅਨਹਦ ਵਚੇ ਆਨੰਦ ਸੁਨੋ ਹੋੜ ਭਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਬਰਪਾਇ ਤਰੇ ਸਗਲ ਵਿਸੂਰੇ ਦੁਖ ਰੋਗ ਸਨਤਾ ਬਤਰੇ ਸੁਣੇ ਸਚੇ ਬਾਣੀ ਸੰਤ ਸਾਜਣ ਭਾਏ ਸਰਸੇ ਪੂਰੇ ਗੁਰ ਤੇ ਜਾਣ ਸੁਣਤੇ ਬੁਨਿਤ ਕਹਤੇ ਪਵਿੱਤ ਸਤਿਗੁਰ ਹਾ ਵਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਆਵਾਜੇ ਅਨਹਦ ਤੂਰੇ ਸ਼ਲੋਕ ਪਵਣ ਗੁਰ ਪਾਣੀ ਪਤਾ ਮਾਤਾ ਤਰਤਮ ਹਤ ਦਿਵਸ ਰਾਦ ਵਿਦਾਇ ਦਾਇਆ ਖੇਲ ਸੰਗਲਿਤ ਗਤ ਚੰਗਿਆਈਆਂ ਮਰਿਆਈਆਂ ਵਚ ਧਰਮ ਹਦੂਰ ਕਰਮੀ ਆਪੋ ਆਪਣੀ ਕੀ ਨੇੜਾ ਕੈ ਦੂਰ ਜਿਨੇ ਨਾਮ ਤੇ ਆਇਆ ਗਏ ਮਸਕਤ ਆਕਾਲ ਨਾਨਕ ਤੇ ਮੁਖਜਲੇ ਕਿਤੇ ਛੁਟੇ ਨਾਮ ਜਿਨੇ ਨਾਮ ਤੇ ਆਇਆ ਗਏ ਮਸਕਤ ਆਕਾਲ ਨਾਨਕ ਤੇ ਮੁਖ ਉਜਾਲੇ ਕਿਤੇ ਛੁੱਟੇ ਨਾ ਵਾਹੇ ਗੁਰਦੀ ਕਾ ਥਲਸਾ ਸ੍ਰੀ ਵਾਹੇ ਗੁਰਦੀ ਕੀ ਫਤੇ